ਜੋ ਐਫ ਆਈ ਆਰ ਦਰਜ ਕੀਤੀ ਗਈ ਹੈ ਅਣਪਛਾਤੇ ਨਾਂ ਤੇ, ਕੀ ਉਹ ਤੇ ਕਿਸਾਨ ਇਸ ਵਕਤ ਸੰਤੁਸ਼ਟ ਨੇ?
ਜਿਹੜੇ ਜਿਹੜੇ ਬੰਦਿਆਂ ਦੇ ਹੁਕਮਾਂ ਨਾਲ ਇਹ ਹੋਇਆ, ਜਿਹਨੇ ਗੋਲੀ ਚਲਾਈ, ਕਿਹਦੀ ਪਛਾਣ ਹੋਵੇ, ਕਿਵੇਂ ਹੋਣੀ ਹੈ, ਉਹ ਸਾਰੀਆਂ ਮਤਲਬ ਉਹਦੇ ਵਿੱਚ ਉਹਨਾਂ ਨੇ ਧਿਆਨ 'ਚ ਰੱਖ ਕੇ ਇਹ ਐਫ ਆਈ ਆਰ ਦਰਜ ਕੀਤੀ।
ਸ਼ੁਭਕਰਨ ਦੀ ਡੈਥ ਹੋਈ ਆ, ਉਹ ਹਰਿਆਣਾ ਜੁਡਿਕਸ਼ਨ ਦੇ ਵਿੱਚ ਹੋਈ ਆ, ਤਾਂ ਫਿਰ ਐਫ ਆਈ ਆਰ ਕਿਸ ਬਿਹਾਫ ਤੇ ਜਿਹੜੀ ਆ ਉਹ ਪੰਜਾਬ ਸਰਕਾਰ ਜਾਂ ਕੋਈ ਅਧਿਕਾਰੀ ਕੱਟੇਗਾ?
ਜਿਹਨੇ ਮਾਰਿਆ ਹੋਵੇ ਉਸੇ ਨੂੰ ਅਸੀਂ ਇਨਵੈਸਟੀਗੇਸ਼ਨ ਦੇ ਦਈਏ, ਫਿਰ ਇਨਵੈਸਟੀਗੇਸ਼ਨ ਹੋ ਜਾਏਗੀ, ਉੱਥੋਂ ਸਾਨੂੰ ਇਨਸਾਫ ਮਿਲ ਜਾਏਗਾ। ਕੀ ਸਾਨੂੰ ਉੱਥੋਂ ਇਹ ਸਾਰਾ ਕੁਝ ਮਿਲਣ ਦੀ ਉਮੀਦ ਸੀ? ਬਿਲਕੁਲ ਨਹੀਂ।
ਅੱਠ ਦਿਨਾਂ ਬਾਅਦ ਦੇ ਵਿੱਚ ਸ਼ੁਭਕਰਨ ਦੀ ਜਿਹੜੀ ਬਾਡੀ ਆ ਉਹ ਖਨੌਰੀ ਬਾਰਡਰ ਦੇ ਉੱਤੇ ਲੈ ਕੇ ਆਂਦੀ ਗਈ ਆ ਤੇ ਇੱਥੇ ਜਥੇਬੰਦੀਆਂ ਵੱਲੋਂ ਜਿਹੜਾ ਵੱਖੋ-ਵੱਖ ਤਰੀਕੇ ਦੇ ਨਾਲ ਸਨਮਾਨ ਆ ਜਿਹੜਾ ਉਹ ਦਿੱਤਾ ਗਿਆ ਹੈ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੇ ਝੰਡੇ ਜਿਹੜੇ ਲਗਾ ਕੇ ਡੈੱਡ ਬੋਡੀ ਦੇ ਉੱਤੇ ਰੱਖ ਕੇ ਜਿਹੜਾ ਬਣਦਾ ਸਨਮਾਨ ਆ ਜਿਹੜਾ ਉਹ ਦਿੱਤਾ ਗਿਆ ਹੈ। ਤੇ ਇੱਥੇ ਇਹ ਤਸਵੀਰਾਂ ਦੇਖ ਸਕਦੇ ਹੋ, ਕਿਸਾਨ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਮੌਜੂਦ ਨੇ, ਜਗਜੀਤ ਸਿੰਘ ਡੱਲੇਵਾਲ ਮੌਜੂਦ ਨੇ। ਡੱਲੇਵਾਲ ਸਾਹਿਬ, ਜੋ ਐਫ ਆਈ ਆਰ ਦਰਜ ਕੀਤੀ ਗਈ ਹੈ ਅਣਪਛਾਤੇ ਨਾਂ ਤੇ, ਕੀ ਉਹ ਤੇ ਕਿਸਾਨ ਇਸ ਵਕਤ ਸੰਤੁਸ਼ਟ ਨੇ?
ਦੇਖੋ, ਜਦੋਂ ਵਕੀਲ ਵਿੱਚ ਬਹਿ ਕੇ ਐਫ ਆਈ ਆਰ ਦਰਜ ਕਰਾਉਂਦੇ ਹੁੰਦੇ ਆ ਨਾ, ਉਹ ਬਹੁਤ ਪੱਖ ਦੇਖ ਕੇ ਕਰਾਉਂਦੇ ਹੁੰਦੇ ਆ। ਐਫ ਆਈ ਆਰ ਦਰਜ ਹੋਈ ਹੈ, ਜਿਹੜੀ ਇੱਕ ਸੌ ਚੌਦਾਂ ਧਾਰਾ ਲੱਗੀ ਹੈ, ਉਹ ਉਹ ਅਣਪਛਾਤਾ ਕੋਈ ਬਾਹਰ ਨਹੀਂ ਰਹਿਣ ਵਾਲੀ ਗੱਲ। ਉਹ ਉਹ ਇਸੇ ਲਈ ਲਾਈ ਗਈ ਹੈ ਕਿ ਜਿਹੜੇ ਜਿਹੜੇ ਬੰਦਿਆਂ ਦੇ ਹੁਕਮਾਂ ਨਾਲ ਇਹ ਹੋਇਆ, ਜਿਹਨੇ ਗੋਲੀ ਚਲਾਈ, ਕਿਹਦੀ ਪਛਾਣ ਹੋਵੇ, ਕਿਵੇਂ ਹੋਣੀ ਹੈ, ਉਹ ਸਾਰੀਆਂ ਮਤਲਬ ਉਹਦੇ ਵਿੱਚ ਉਹਨਾਂ ਨੇ ਇਹਦੇ ਵਿੱਚ ਧਿਆਨ 'ਚ ਰੱਖ ਕੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ।
ਪਰ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਸੀਗਾ, ਐਸਪੀ ਜੀਂਦ ਦਾ ਵੀ ਬਿਆਨ ਆਇਆ ਸੀ ਪਿੱਛੇ ਜੇ, ਕਿ ਜੋ ਸ਼ੁਭਕਰਨ ਦੀ ਡੈਥ ਹੋਈ ਆ ਉਹ ਹਰਿਆਣਾ ਜੁਡਿਕਸ਼ਨ ਦੇ ਵਿੱਚ ਹੋਈ ਆ, ਤਾਂ ਫਿਰ ਐਫ ਆਈ ਆਰ ਕਿਸ ਬਿਹਾਫ ਤੇ ਜਿਹੜੀ ਆ ਉਹ ਪੰਜਾਬ ਸਰਕਾਰ ਜਾਂ ਕੋਈ ਅਧਿਕਾਰੀ ਕੱਟੇਗਾ?
ਚਲੋ, ਇਹ ਉਹਨਾਂ ਦਾ ਮਾਮਲਾ ਹੈ, ਇਹ ਉਹਨਾਂ ਦਾ ਮਾਮਲਾ ਹੈ, ਉਹ ਕੀ ਕਹਿੰਦੇ ਨੇ। ਲੇਕਿਨ ਪੰਜਾਬ ਸਰਕਾਰ ਨੇ ਜੋ ਐਫ ਆਈ ਆਰ ਸਾਡੀ ਲਗਾਤਾਰ ਮੰਗ ਸੀ ਪੰਜਾਬ ਸਰਕਾਰ ਤੋਂ, ਤੁਸੀਂ ਮੈਨੂੰ ਐਂ ਦੱਸਿਓ, ਜਿਹਨੇ ਮਾਰਿਆ ਹੋਵੇ ਉਸੇ ਨੂੰ ਅਸੀਂ ਇਨਵੈਸਟੀਗੇਸ਼ਨ ਦੇ ਦਈਏ, ਫਿਰ ਇਨਵੈਸਟੀਗੇਸ਼ਨ ਹੋ ਜਾਏਗੀ, ਉੱਥੋਂ ਸਾਨੂੰ ਇਨਸਾਫ ਮਿਲ ਜਾਏਗਾ। ਕੀ ਸਾਨੂੰ ਉੱਥੋਂ ਇਹ ਸਾਰਾ ਕੁਝ ਮਿਲਣ ਦੀ ਉਮੀਦ ਸੀ? ਬਿਲਕੁਲ ਨਹੀਂ। ਸੋ ਅਸੀਂ ਹਰਿਆਣਾ ਸਰਕਾਰ ਨੇ ਸਾਡੇ ਨੌਜਵਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਨੇ, ਹਰਿਆਣਾ ਸਰਕਾਰ ਨੇ ਸਾਡੇ ਨੌਜਵਾਨ ਜ਼ਖਮੀ ਕੀਤੇ ਨੇ, ਹਰਿਆਣਾ ਸਰਕਾਰ ਨੇ ਸਾਡੇ ਸ਼ੁਭਕਰਨ ਦਾ ਕਤਲ ਕੀਤਾ ਹੈ, ਤੇ ਇਸ ਕਰਕੇ ਹਰਿਆਣਾ ਸਰਕਾਰ ਤੇ ਸਾਨੂੰ ਉਮੀਦ ਹੀ ਨਹੀਂ ਸੀ ਕਿ ਉਹ ਸਾਨੂੰ ਮਤਲਬ ਐਫ ਆਈ ਆਰ ਕੱਟ ਕੇ ਸਾਨੂੰ ਕੋਈ ਇਨਸਾਫ ਦੇਣਗੇ।
ਪੰਜਾਬ ਸਰਕਾਰ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਨਹੀਂ, ਪੰਜਾਬ ਸਰਕਾਰ ਨੇ ਵੀ ਕਾਰਵਾਈ ਜਿਹੜੀ ਕੀਤੀ ਹੈ ਬਹੁਤ ਲੇਟ ਕੀਤੀ ਹੈ, ਸਮੇਂ ਸਿਰ ਕਰਨੀ ਬਣਦੀ ਸੀ। ਇੰਨੇ ਦਿਨ ਜਿਹੜਾ ਇੱਕੀ ਤਰੀਕ ਤੋਂ ਲੈ ਕੇ ਅੱਜ ਉਨੱਤੀ ਤਰੀਕ ਤੱਕ ਉਹਨਾਂ ਦੇ ਪਰ ਸਰੀਰ ਨੂੰ ਜਿਸ ਤਰੀਕੇ ਦੇ ਨਾਲ ਰੋਲਿਆ ਗਿਆ, ਇਹ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਉੱਠਦੇ ਨੇ। ਪੰਜਾਬ ਸਰਕਾਰ ਦੀ ਵੀ ਕਾਰਗੁਜ਼ਾਰੀ ਕੋਈ ਬਹੁਤੀ ਵਧੀਆ ਨਜ਼ਰ ਨਹੀਂ ਆਈ।
ਤਾਂ ਇੱਕ ਡੱਲੇਵਾਲ ਸਾਹਿਬ ਹੋਰ ਸਵਾਲ ਹੈ ਕਿ ਅਗਲਾ ਜੇਕਰ ਕੋਈ ਇਨਸਾਫ ਨਹੀਂ ਹੁੰਦਾ ਜਾਂ ਜਾਂ ਫਿਰ ਇੱਥੇ ਠੰਡੇ ਬਸਤੇ ਮਾਮਲਾ ਪੈ ਜਾਂਦਾ ਹੈ, ਕਿ ਇਸ ਤੋਂ ਬਾਅਦ ਕੋਰਟ ਦਾ ਰੁਖ ਕੀਤਾ ਜਾਵੇਗਾ?
ਐਫ ਆਈ ਆਰ ਕਾਹਦੇ ਲਈ ਕਰਾਈ ਜਾਂਦੀ ਹੈ?
ਐਫ ਆਈ ਆਰ ਕਰਵਾਈ ਕਿਉਂ ਗਈ ਹੈ? ਜੇ ਇਹਦੇ ਤੇ ਇਨਸਾਫ ਨਾ ਲੈਣਾ ਹੁੰਦਾ ਤਾਂ ਫਿਰ ਐਫ ਆਈ ਆਰ ਹੀ ਨਾ ਕਰਵਾਉਂਦੇ। ਸਰਕਾਰ ਨੇ ਇੱਕ ਕਰੋੜ ਦੀ ਮਤਲਬ ਰਾਸ਼ੀ ਅਨਾਉਂਸ ਕਰਤੀ ਸੀ। ਪਰਿਵਾਰ ਨੇ ਉਸੇ ਦਿਨ ਮੋਰਚੇ ਨਾਲ ਖੜ ਕੇ ਕਹਿਤਾ ਸੀ ਕਿ ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਇਨਸਾਫ ਚਾਹੀਦਾ। ਤੇ ਉਹ ਇਨਸਾਫ ਲਈ ਲੜੇ ਆ, ਅੱਗੇ ਵੀ ਲੜਾਂਗੇ।
ਹੁਣ ਜੱਦੀ ਪਿੰਡ ਜਾ ਰਹੇ ਆ, ਉੱਥੇ ਅੰਤਿਮ ਰਸਮਾਂ ਕੀਤੀਆਂ ਨੇ?
ਜੀ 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 ਉਹਨਾਂ ਦੇ ਜੱਦੀ ਪਿੰਡ ਜਾਵਾਂਗੇ, ਜਾ ਕੇ ਉੱਥੇ ਅੰਤਮ ਸੰਸਕਾਰ ਹੋਏਗਾ ਸਾਡੇ ਇਸ ਯੋਧੇ ਦਾ।
ਤਾਂ ਇੱਥੇ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਦਾ ਕਹਿਣਾ ਹੈ ਕਿ ਐਫ ਆਈ ਆਰ ਹੈ ਜਿਹੜੀ ਉਹ ਜ਼ਰੂਰ ਕਟਾਈ ਹੈ, ਲੇਕਿਨ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਵੀ ਕਿਤੇ ਨਾ ਕਿਤੇ ਢਿੱਲੀ ਪੈਂਦੀ ਹੋਈ ਦਿਖਾਈ ਦਿੱਤੀ ਹੈ। ਤੇ ਇਸੇ ਦੇ ਬਾਬਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਉਂ ਅਖੀਰਕਾਰ ਉਹ ਪੈਰਵਾਈ ਕਰਨ ਦਿੰਦੇ ਜੇ ਜਦੋਂ ਉਹਨਾਂ ਦੀ ਹੀ ਜੁਡੀਸ਼ਨ ਦੇ ਵਿੱਚ, ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਸ਼ੁਭਕਰਨ ਹੈ ਜਿਹੜੀ ਉਸ ਦੀ ਡੈਥ ਹੋਈ ਹੈ। ਤੇ ਇਹ ਸ਼ੁਭਕਰਨ ਦੇ ਯਾਤਰਾ ਦੀ ਜਿਹੜੀ ਇਹ ਦੇਖ ਸਕਦੇ ਹੋ ਤਸਵੀਰਾਂ ਹੈ ਖਨੌਰੀ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਜਿਹੜਾ ਅੰਤਿਮ ਦਰਸ਼ਨਾਂ ਲਈ ਜਿਹੜਾ ਉਸ ਦਾ ਪਾਰਥਿਵ ਸਰੀਰ ਆ ਜਿਹੜਾ ਉਹ ਲੈ ਕੇ ਆਂਦਾ ਗਿਆ ਸੀ। ਇਸ ਤੋਂ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਿੰਡ ਬੱਲੋ ਵਿਖੇ ਜਿਹੜੀ ਸ਼ੁਭਕਰਨ ਦੀ ਜਿਹੜੀ ਡੈੱਡ ਬੋਡੀ ਆ ਉਹ ਲੈ ਕੇ ਜਾਂਦੀ ਜਾਵੇਗੀ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪੋ ਆਪਣੇ ਜਥੇਬੰਦੀ ਦੇ ਝੰਡੇ ਸ਼ੁਭਕਰਨ ਦੀ ਬਾਡੀ ਦੇ ਉੱਤੇ ਪਾ ਕੇ ਜਿਹੜਾ ਸਨਮਾਨ ਹੈ ਜਿਹੜਾ ਉਹ ਦਿੱਤਾ ਗਿਆ ਤੇ ਸਨਮਾਨਿਤ ਉਸ ਨੂੰ ਕੀਤਾ ਗਿਆ। ਇਹ ਆਖਰੀਆਂ ਤਸਵੀਰਾਂ ਦੇਖ ਸਕਦੇ ਹੋ। ਸ਼ੁਭਕਰਨ ਨੂੰ ਫਿਰ ਇੱਕ ਵਾਰੀ ਅੱਠ ਦਿਨਾਂ ਬਾਅਦ ਜਿਹੜਾ ਉਹ ਖਨੌਰੀ ਬਾਰਡਰ ਦੇ ਉੱਤੇ ਲੈ ਕੇ ਆਂਦਾ ਗਿਆ ਤੇ ਅੱਠ ਦਿਨਾਂ ਬਾਅਦ ਜਿਹੜਾ ਸ਼ੁਭਕਰਨ ਦਾ ਜਿਹੜਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਹੁਣ ਉਸ ਦੇ ਜੱਦੀ ਪਿੰਡ ਵਿਖੇ ਜਿਹੜਾ ਉਹ ਕੀਤਾ ਜਾਵੇਗਾ। ਤਾਂ ਫਿਲਹਾਲ ਹੁਣ ਜਿਹੜੀ ਸ਼ੁਭਕਰਨ ਦੀ ਡੈੱਡ ਬੋਡੀ ਆ ਉਹ ਖਨੌਰੀ ਬਾਰਡਰ ਤੋਂ ਪਿੰਡ ਬੱਲੋ ਸ਼ੁਭਕਰਨ ਦੇ ਜੱਦੀ ਪਿੰਡ ਲਈ ਰਵਾਨਾ ਕਰ ਦਿੱਤੀ ਗਈ ਹੈ, ਜਿੱਥੇ ਪਰਿਵਾਰ ਵੱਲੋਂ ਅੰਤਿਮ ਰਸਮਾਂ ਅਦਾ ਕੀਤੀਆਂ ਜਾਣਗੀਆਂ ਤੇ ਅੰਤਿਮ ਰਸਮਾਂ ਅਦਾ ਕਰਨ ਤੋਂ ਬਾਅਦ ਦੇ ਵਿੱਚ ਸ਼ੁਭਕਰਨ ਦਾ ਅੱਜ ਅੰਤਿਮ ਸੰਸਕਾਰ ਆ ਉਹਦੇ ਜੱਦੀ ਪਿੰਡ ਬੱਲੋ ਵਿਖੇ ਕੀਤਾ ਜਾਵੇਗਾ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ Samarpreet Singh, Khanauri border, Daily Post Punjab Haryana Himachal.